ਸਤਨਾਮ ਸ਼੍ਰੀ ਵਾਹਿ ਗੁਰੂ ਸਾਹਿਬ ਜੀਆ ਦੁਖ ਪੰਜਨੀ ਸਾਹਿਬ ਗੌੜੀ ਮਹਿਲਾ ਪੰਜਮਾ ਮਾਜਾ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰ ਆਰਾਧੀਆਂ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ठाਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗ ਪੇ ਕਿਰਪਾਲ ਗੁਸਾਈਆ ਨਠੇ ਸੋ ਸੰਤਾਪ ਤਤਿ ਵਾ ਨ ਲਗੇ ਸਤ ਗੁਰ ਰਖੇ ਆ ਗੁਰ ਨਾਰਾਇਣ ਦਇਓ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਟੁੱਟੈ ਸਭ ਕਿਛ ਪਾਇਆ ਜਨ ਨਾਨਕ ਸਦ ਬਨਿਹਾਰ ਗੌੜੀ ਮਹੱਲਾ ਪੰਜਵਾ ਸੋਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਧ੍ਰਿਟ ਸੱਚ ਜੀਵਾ ਕਾਟੇ ਕਾਇਟ ਪੂਰੇ ਗੁਰਦੇਵ ਸੇਵ ਕੋ ਦਿਨੀ ਆਪਣੀ ਸੇਵ ਰਹਾ ਮਿਟ ਗਈ ਚਿੰਤਾ ਪੁਨੀ ਮਨਿਆ ਸਾ ਕਰੀਂ ਤਿਆ ਸਤ ਗੁਰ ਗੁਣ ਤਸਾ ਦੁਖ ਨਾ ਠੇ ਸੋਕੇ ਆਏ ਸਮਾਏ ਠੀਰਣਾ ਪਰ ਜਾ ਗੁਰ ਫਰਮਾਈ ਇਹ ਜਪੋ ਨੇ ਪੂਰੇ ਗੁਰਮੈਨੇ ਨਾਨਕ ਤੇ ਜਨ ਸੁਫਲ ਭਲੇ ਗੌੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਭ ਸਾਤ ਸੀਤਲ ਪੈ ਕਿਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭੇ ਸੁਹੇਲੇ ਜਨਮ ਜਨਮ ਕੇ ਵਿਚਰੇ ਮੇਲ ਰਹਾ ਸਿਮਰਤਾ ਸਿਮਰਤਾ ਪ੍ਰਭ ਕਾ ਨਾਮ ਸਗਲ ਰੋ ਕਾ ਬਿਨ ਸਿਆਥਾ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਉ ਪ੍ਰਾਣੀ ਦੂਖ ਦਰਦ ਜਮ ਨੇੜ ਨ ਆਵੇ ਕੋ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾਂ ਜਿਸ ਸਿਮਰਤ ਦੂਖ ਸਭ ਜਾਏ ਨਾਮ ਰਤਨ ਵਸੈ ਮਨਿ ਆਈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕ ਜਬੈ ਨਾਹੀ ਦੂਜਾ ਕੋਈ ਜਾਂ ਕੇ ਦ੍ਰਿਸ਼ਟ ਸਦਾ ਸੁਖੁ ਹੋਇ ਸਾ ਜਨਮੀ ਤਿਸਖਾ ਕਰੇ ਇਕ ਹਰ ਹਰ ਅੱਖਰ ਮਨ ਮਹਿ ਲੇਖ ਰਵ ਰਹਿਆ ਸਨਵਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹਿਲਾ ਪੰਜਵਾ ਕੋਟ ਬਿਗਣ ਹਿਰੇ ਖਿਨਵਾਹਿ ਹਰ ਹਰ ਕਥਾ ਸਾਧ ਸੰਗ ਸੁਨਾਹੀ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਂ ਸਰਹਾ ਸਰਬ ਕਲਿਆਣ ਸੁਖ ਸਹਿ ਜਿਨਦਾਨ ਜਾਂ ਕਹਿ ਰਦਾ ਵਸੈ ਭਗਵਾਨ ਔਖਾ ਦ ਮੰਤਰ ਤੰਤ ਸਵਿਸ਼ਾਰ ਕਰਨ ਹਾਰ ਦੇ ਮੈਂ ਧਾਰ ਤਜ ਸਭ ਪਰਮ ਪਜਿ ਉਪਾਰ ਬ੍ਰਹਮ ਕਉ ਨਾਨਕ ਅਟਲ ਧਰਮ ਗੌਣੀ ਮਹਿਲਾ ਪੰਜਵਾ ਸਾਂਤ ਪਈ ਗੁਰੂ ਗੋਬਿੰਦ ਪਾਏ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ RAM ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਭੈ ਕਲਿਆਨ ਪਾਰ ਬਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਯਾਦ ਉबरे ਜਨਮੀਤ ਮਨ ਬਾਚ ਕਰਮ ਪ੍ਰਭੇ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾਈ ਗੌੜੀ ਮਹੱਲਾ ਪੰਜਵਾਂ ਨੈਤਰ ਪ੍ਰਗਾਸ ਕੀਆਂ ਗੁਰਦੇਵ ਪਰਮ ਗਏ ਪੂਰਨ ਭਈ ਸੇਵਾਰਾ ਹਾਂ ਸਿਤਲਾ ਤੇ ਰਖਿਆ ਬਿਹਾਰੀ ਪਰ ਬਰਮਪਰਾ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੇ ਸਾਧ ਸੰਗ ਹਰਿ ਅੰਮ੍ਰਿਤ ਪੀਵੇ ਗੌੜੀ ਮਹੱਲਾ ਪੰਜਵਾਂ ਤੇਰੇ ਘਰ ਬੈ ਸੋਹਾਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸੋਹਾਰੇ ਰਹਾਉ ਦੁਇ ਤੇ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸ਼ਾਹ ਸ਼ਾਹ ਸਭ ਵਸ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ ਸ਼ਰਨ ਪਨੇ ਪ੍ਰਵੇ ਅੰਤਰ ਜਾਮੀ ਨਾਨਕ ਓਟ ਪਖਰੀ ਪ੍ਰਸਵਾਮੀ ਗੌਲੀ ਮਹੱਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੇ ਮੋਹ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾਦੀ ਏਕ ਗਰੀਬਾ ਰਾਖੋਂ ਰੱਖਣ ਹਾਰੇ ਖੇਦ ਕਰੈ ਅਰ ਬਹੁਤ ਸੰਤਾਵਹਿ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਾਪਾ ਤੀ ਛੋਡੈ ਕਤਹੂ ਨਾਈ ਇਹ ਇੱਕ ਬਾਤ ਸੁਣ ਤਾਂ ਕੀ ਓਟ ਸਾਧ ਸੰਗ ਮਿਟ ਜਾਹੀਂ ਕਰ ਕਿਰਪਾ ਸੰਤ ਮਨੇ ਮੋਹੇ ਤਿਨ ਤੇ ਧੀਰਜ ਪਾਇਆ ਸੰਤੀ ਮੰਤ ਦਿਓ ਮੋਹ ਨਿਰ ਪਾਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾ ਬਿਲਾ ਮਹਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਰਣ ਰਾਗਿਆ ਜਾਪੇ ਅਲਖਿਆ ਭੇਵ ਧਰਤ ਪੁਨੀਤ ਭਈ ਗੁਣ ਗਾਏ ਦੁਰਤ ਗਿਆ ਹਰਨਾਮ ਤਿਆਰ ਰਹਾ ਸਵਣੀ ਤਾਈ ਰਵਿਆ ਆਪ ਆਦਿ ਜੁਗਾਦ ਜਾਂਕਾ ਵੱਡ ਪਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਰ ਮਿੱਠੇ ਨਿਰਬਿਗਣ ਹੋਏ ਸਭ ਥਾਈ ਬੂਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਲ ਬ੍ਰਹਮ ਪ੍ਰਭ ਪੈ ਰਖ ਵਾਲੇ ਜਿੱਥੈ ਕਿਥੈ દિਸੈ ਨਾਲੇ ਨਾਨਕ ਦਾਸ ਖਸਮ ਪ੍ਰਤ ਪਾਲੇ ਬਿਲਾਵਲ ਮਹੱਲਾ ਪੰਜਵਾ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦਿਨੋਦਾਨ ਸਫਲ ਜਨਮ ਜੀਵਨ ਪਰਵਾਣ ਰਹਾ ਅਕਤ ਕਥਾਇ ਅਮਰਤ ਪ੍ਰਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹਲਾ 5 ਸਾਧ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰ ਰਹਾ ਤਾਪ ਪਾਪ ਸੰਤਾਪ ਬਿਨਾਸੇ ਹਰ ਸਿਮਰਤ ਕੇ ਲਵੇਖ ਸਭ ਨਾਸੇ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਂ ਸواری ਬੇਲਾ ਬਲਾ ਮਹੱਲਾ ਪੰਜਵਾਂ ਸਗਲ ਅਨੰਦ ਕੀਆ ਪਰਮੇਸ਼ਰ ਨੇ ਆਪਣਾ ਬਿਰਧ ਸੁਮਾਰਿਆ ਸਾਧ ਜਨਾ ਹੋਏ ਕਿਰਪਾਲ ਬਿਖਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀਆਂ ਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਿੰਨ ਤ੍ਰਿ ਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਚੇਨਣ ਫਲ ਪਾਏ ਪੂਰਣੇ ਛਪ ਜਾ ਰਿਆ ਬਿਲਾ ਬਲ ਮਹਿਲਾ ਪੰਜਵਾਂ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪੈ ਸੁਖ ਸਹਿਜ ਕਰਿਆ ਰਹਾ ਰਾਜੇ ਰਾਜ ਪੋਜਨ ਖਾਵੋ ਮੇਰੇ ਭਾਈ ਅਮਰਤ ਨਾਮ ਰਧਮੈ ਧਿਆਈ ਨਾਨਕ ਗੁਰਪੂਰੀ ਸਰਣਾਈ ਜਿਨੇ ਆਪਣੇ ਨਾਮ ਕੀ ਪੈਂਜਰ ਖਾਈ ਬਿਲਾ ਬਲ ਮਹੱਲਾ ਪੰਜਮ ਤਾਪ ਸੰਤਾਨ ਸਗਲ ਲੇਗੇ ਬਿਣ ਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਣ ਗਾਵੋ ਨਿਤ ਰਾਮ ਕੇ ਔਖਤ ਜੋਗ ਆਏ ਬਸੋਂ ਘਰ ਦੇ ਇਸ ਮੈਂ ਇਹ ਭਲੇ ਸੰਯੋਗ ਨਾਨਕ ਪ੍ਰਸਾਦ ਸੁਪਰਸੰਨ ਭੇ ਲੈ ਗੇ ਬਿਉ ਬਿਲਾ ਬਲ ਮਹੱਲਾ ਪੰਜਵਾ ਬੰਦਨ ਕਾਟਿਆ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਪਾਨ ਬ੍ਰਹਮ ਤਾਂ ਕੀ ਨਵਰਣ ਹਾਲ ਗੁਰਪੁਰੈ ਕਿਰਪਾ ਕਰੀ ਕਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਭ ਤਿਆਵਣ ਜੋ ਗ੍ਰਹਾ ਔਖਾ ਦਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿੱਤੈ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਨ ਲਿਵ ਲਾਈ ਕਿਲ ਵਿਖੇ ਉਤਰੈ ਸੁਦੋਏ ਸਾਧੂ ਸ਼ਰਣਾਈ ਸੋਨ ਤੈ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੀ ਗੁਣ ਗਾਈ ਬਿਲਾਵਨ ਮਹੱਲਾ ਪੰਜਵਾਂ ਹਰ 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 ਆਰਾ ਦੀ ਐ ਹੋਈ ਐ ਹਾਰੋਗ ਰਾਮ ਚੰਦ ਕੀ ਲਛਟ ਕਾ ਜਿਨ ਮਾਰਿਆ ਰੋਗ ਰਹਾ ਗੁਰਪੂਰਾ ਹਰ ਜਾਪੀਐ ਨਿਤ ਕੀ ਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸਸੇ ਸਿਮਰਾ ਤਸੋ ਕਪਾਈਐ ਬਿਨ ਸਹਿਬਿ ਓਗ ਨਾਨਕ ਪ੍ਰਸਾਦ ਅੰਗਤੀ ਕਰਨ ਕਾਰਨ ਜੋ ਰਾਗ ਬਿ ਲਬਲ ਮਹੱਲਾ 5 ਦੁਪਦੀ ਘਰ 5 ਇੱਕ ਓੰਕਾਰ ਸਤਿਗੁਰ ਪ੍ਰਸਾਦ ਔਰਿ ਉਪਾਵ ਸਭ ਤਿਆਗਿਆ ਦਾਰੂ ਨਾਮ ਲਿਆ ਤਾਪ ਪਾਪ ਸਾਂ ਮਿਟੇ ਰੋ ਸੇ ਤਨ ਮਨ ਪਿਆ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਰੈ ਰੱਖਿਆ ਆਪਣੀ ਕਰਮਿਆਂ ਰਹਾ ਬਾਹ ਪਕੜ ਪ੍ਰਾਕੜਿਆ ਕੀਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈਆ ਬਿਲਾ ਬਲ ਮਹਲਾ ਪੰਜਮ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾਤ ਵਡ ਪ੍ਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੇ ਰਾਖਾ ਮੇਰਾ ਪਾਈ ਹਮ ਤਸ ਕੀ ਸ਼ਰਣਾਗਤੀ ਜੋ ਸਦਾ ਸਹਾਈ ਰਹਾਉ ਬਿਰਥੇ ਕਦੇ ਨਾ ਹੋਵਹੀਂ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾ ਬਲ ਮਹਿਲਾ ਪੰਜਮਾ ਤਾਤੀ ਵਾਉ ਨ ਲੱਗੇ ਪਾਰ ਬ੍ਰਹਮ ਸ਼ਰਣਾਇ ਚੌਂ ਗਿਰਦਾ ਹਮਾਰਾ ਰਾਮਕਾਰ ਦੁਖ ਲਗੈ ਨਾ ਪਾਈ ਸਤ ਗੁਰ ਪੂਰਾ ਪੇਟਿਆਂ ਜਿਨ ਬੰਤ ਬਣਾਈ ਰਾਮ ਨਾਮ ਔਖਦ ਦੀਆਂ ਏਕਾ ਲਿਵ ਲਾਇ ਰਹਾਉ ਰਾਖ ਲਈ ਇਤਨ ਰਖਣ ਹਾਂ ਸਭ ਆਦ ਮਿਟਾਈ ਕਉ ਨਾਨੇ ਕਿਰਪਾ ਭਈ ਪ੍ਰਾਪੇ ਸੁਹਾਏ ਬਿਲਾ ਬਨ ਮਹਲਾ ਪੰਜਮ ਆਪਣੇ ਬਾਲਕ ਆਪ ਰਖਿਆ ਨ ਪਾਰ ਬ੍ਰਹਮ ਗੁਰਦੇਵ ਸੁਖ ਸਾਤ ਸਹਿਜ ਆਨੰਦ ਭੇ ਪੂਰਨ ਭਈ ਸੇਵ ਰਹਾਉ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲਿਆਂ ਜਾਕਾ ਵੱਡ ਪਰਤਾਪ ਦੋਖ ਹਮਾਰੇ ਬਖਸ਼ਿਆ ਨ ਆਪਣੀ ਕਲਤਾਰੀ ਮਨ ਬਾਛਤ ਫਲ ਦਿੱਤਿਆ ਨ ਨਾਨਕ ਭਲਿਆਰੀ ਬਿਲਾਵਲ ਮਹੱਲਾ ਪੰਜਵਾਂ ਤਾਪ ਲਾਹਿਆ ਗੁਰਸੇਰ ਜਨਹਾਰ ਸਤਿਗੁਰੇ ਆਪਣੇ ਕੋਬਲ ਜਾਈ ਜਿਲ ਪੈੰਜ ਰੱਖੀ ਸਾਰੈ ਸੰਸਾਰ ਰਹਾਉ ਕਰਮਸਤ ਤਾਰਬਾਨਿਕ ਰਖ ਲੀਨੋ ਪ੍ਰਭੇ ਅੰਮ੍ਰਿਤ ਨਾਮ ਮਹਾਰਸਦੀਨ ਦਾਸ ਕੀ ਲਾਜ ਰਖੈ ਮਿਹਰਬਾਨ ਗੁਰੂ ਨਾਨਕ ਬੋਲੇ ਦਰਗਾਹ ਪ੍ਰਵਾਨ ਬਿਲਾਬ ਨ ਮਹੰ ਲਾ ਪਜਵਾ ਤਾ ਪਾਪ ਤੇ ਰਖਿ ਆਪ ਸੀਤਲ ਪੈ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮਹਿ ਜਾਪ ਰਹਾ ਕਰ ਕਿਰਪਾ ਹਸਤ ਪ੍ਰਾ ਦੇਨੇ ਜਤਿ ਉਦਾਰਨਾਵ ਖੰਡ ਪ੍ਰਤਾਪ ਦੁੱਖ ਬਿਨ ਸੇ ਸੁਖ ਅਨੰਦ ਪ੍ਰਵੇਸਾ ਤ੍ਰਿਸ਼ਣ 부ਝੇ ਮਨ ਤਨ ਸੱਚ ਧਰਾਪ ਅਨਾਥ ਕੋ ਨਾਥ ਸ਼ਰਣ ਸਮਰੱਥਾ ਸਗਲ ਸੇਟ ਕੋ ਮਾਈ ਬਾਪ ਭਗਤ ਬਸ਼ਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕਿਆ ਲਾਪ ਸੋ ਰਠ ਮਹਲਾ ਪੰਜਮਾ ਕਾਰੇ ਜਿਨਾਨ ਸਿਮਰ ਪ੍ਰਭ ਆਪਣਾ ਮੰਤਨ ਭੈ ਅਰੋਗਾ ਕੋਟ ਵਿਗਣ ਲਾਥੇ ਪ੍ਰ ਸ਼ਰਣਾ ਪ੍ਰਤੀ ਭਲੇ ਸੰਯੋਗਾ ਪ੍ਰਭ ਬਾਣੀ ਸ਼ਬਦ ਸੁਬਾਖਿਆ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਿਸ਼ਲਦੇ ਅੱਲਾ ਸੰਤਾਂ ਕੀ ਪੈ ਜੇ ਰਖਦਾ ਆਇ ਆਦ ਬਿਰਦ ਪ੍ਰਤ ਪੰਲਾ ਹਰੇ ਅਮਰਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜੇ ਰਾਮਰਾ ਤਾਂ ਸਭਨ ਅਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕੀ ਵਡਿਆਈ ਸੋਰਠ ਮਹੱਲਾ ਪੰညਮਾ ਸੋਖ ਮੰਗਲ ਕਲਿਆਣ ਸੈ ਤੁਨ ਪ੍ਰਾਕੇ ਚਰਨ ਨਿਹਾਰਿਆ ਰੱਖਣ ਹਰੈ ਰਾਖਿਓ ਬਾਰੀ ਸਤਿਗੁਰ ਤਾਪਿ ਉਤਾਨਿਆ ਉਬਰੇ ਸਤਿਗੁਰ ਕੀ ਛਰਨਾਈ ਜਾਂ ਕੀ ਸੇਵਨ ਅਵਰਤੀ ਜਾਇ ਰਹਾਉ ਘਰ ਮੈਂ ਸੁਖ ਬਾਹਰ ਭੁਨ ਸੁਖਾ ਪ੍ਰਵੇ ਆਪਣੇ ਪੈ ਦਿਆਂ ਲਾ ਨਾਨਕ ਬਿਗਰਨ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾਲ ਸੋ ਰਠ ਮਹੱਲਾ ਪੰਜਮਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਤਹਾਰੀ ਆਟ ਪਹਿਰਿਆ ਰਾ ਦੋ ਸੁਆਮੀ ਪੂਰਨ ਘਾਲ ਹਮਾਰੀ ਹਰ ਜੀਓ ਤੂੰ ਸੁਖ ਸੰਪਤਿ ਰਾਸ ਰਾਖ ਲੈ ਹੋ ਭਾਈ ਮੇਰੇ ਕਉ ਪ੍ਰਭ ਆ ਗਏ ਅਰਦਾਸ ਰਹਾ ਜੋ ਮੰਗੋ ਸੋ ਹੀ ਸੋ ਹੀ ਪਾਵੋ ਆਪਣੇ ਖਜ਼ਮ ਭਰੋਸਾ ਕਉ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾ ਸੋ ਰਠ ਮਹੱਲਾ ਪੰਜਵਾਂ ਸੀਮਰਾ ਸੀਮਰਾ ਗੁਰ ਸਤ ਗੁਰੇ ਆਪਣਾ ਸਗਲਾ ਧੋਖ ਮਿਟਾਇਆ ਤਾਪ ਰੋਗੇ ਗੁਰ ਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਨ ਸਮਰੱਥ ਸੁਆਮੀ ਪੂਰਨ ਪੁਰਖ ਬਿਦਾਤਾ ਰਹਾ ਆਨੰਦ ਬਿਨੋਦ ਮੰਗਲ ਗੁਣ ਗਾਵੋਂ ਗੁਰੂ ਨਾਨਕ ਪੈ ਦਿਆਲਾ ਜੈ ਜੈਕਾਰ ਪੈ ਜਾ ਭੀਤਰ ਹੋ ਆ ਪਾਰ ਬਰਮਰਖਵਾਲਾ ਸੋਰਠਾ ਮਹੱਲਾ ਪੰਜਵਾ ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰਿ ਉਬਾਰਿਆ ਪਰ ਬਰੰਪਰਾ ਕਿਰਪਾ ਧਾਰੀ ਆਪਣਾ ਬਿਰਧ ਸੁਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੂਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇਹ ਸੁਖਾਲੇ ਰਹਾਓ ਪਤ ਤਿ ਉਦਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸ ਬਖਸ਼ ਲੈ ਸਾਂ ਸਚੈ ਸਾਇ ਸੁਣ ਨਾਨਕ ਕੀ ਅਰਦਾਸ ਸੋਰਠ ਮਹੱਲਾ ਪੰਜ ਮਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੀ ਗੁਰਪੂਰੇ ਕੀ ਸਰਣੀ ਉੱਬਰੇ ਕਾਰਜ ਸਗਲੇ ਸਵਾਰੇ ਹਰ ਜਨ ਸਿਮਰਿਆ ਨਾਮਿਆ ਧਾਰ ਤਾਪ ਉਤਾਰਿਆ ਸਤਗੁਰ ਪੂਰਾ ਆਪਣੀ ਕਿਰਪਾ ਧਾਰ ਰਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਕੇ ਆ ਸੋਰਠਮ ਹਲਾ ਪੰਜਵਾ ਪਈ ਕਿਰਪਾਲ ਗੁਰੂ ਗੋਵਿੰਦਾ ਸੰਗ ਲਮਨੋ ਰਤ ਪਾਏ ਅਸਰ ਪੈ ਲਾਗ ਹਰ ਚਰਣੀ ਗੋਬਿੰਦ ਕੇ ਗੁਣ ਗਾਏ ਭਲੋ ਸਮੂਰਤ ਪੂਰਾ ਸਾਧ ਸਹਿਜ ਆਨੰਦ ਨਾਮ ਜਪ ਵਾਜੇ ਅਨਹਦ ਤੂਰਾ ਰਹੋ ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖ ਦਾਈ ਹਰ ਨਾਮ ਨਿਦਾਨ ਨਾਨ ਵਿਜਨ ਪਾਇਆ ਸੰਗ ਲੀ ਛੁਪ ਜਾਈ ਸੋਰਠ ਮਹੱਲਾ ਪੰਜਮ ਸੰਤੋ ਹਰ ਹਰ ਨਾਮ ਤੇ ਆਹੀ ਸੁਖ ਸਾਗਰ ਪ੍ਰਾਪਿ ਸੋ ਨਾਹੀ ਮਨ ਚਿੰਦਿਆੜਾ ਫਲ ਪਾਈ ਰਹਾ ਸਤਗੁਰ ਪੂਰੈ ਤਾਵ ਗੁਆਇ ਆਪਣੀ ਕਿਰਪਾ ਧਾਰੀ ਪਾਰ ਬ੍ਰੰਪ੍ਰਾਪੇਂ ਦੇ ਅਲਾ ਦੁੱਖ ਮਿਟਿਆ ਸਭ ਪਰਵਾਰ ਸਰਬ નિਦਾਨ ਮੰਗਲ ਰਸ ਰੂਪਾ ਹਰ ਕਾ ਨਾਮਯ ਅਦਾਰੋ ਨਨ ਪਤ ਰੱਖੀ ਪਰਮੇਸ਼ਰ ਉਧਰਿਆ ਸਭ ਸੰਸਾਰੋ ਸੋ ਰਟ ਮਹੰਲਾ ਪੰਜਵਾ ਮੇਰਾ ਸਤਗੁਰ ਖਵਾਲਾ ਹੋਆ ਤਾਰ ਕਿਰਪਾ ਪ੍ਰਵਾਹ ਦੇ ਰੱਖਿਆ ਹਰ ਗੋਬਿੰਦ ਨਵਾ ਨਿਰਵਰਹ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤਿ ਸਫਲ ਪਾਏ ਸਤਗੁਰ ਕੈ ਬਲ ਜਾਈ ਹਲ ਤਪਰੰਤ ਪ੍ਰਭ ਦਮੈ ਸਵਾਰੇ ਹਮਰਾ ਗੁਣ ਅਵ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮਸਤ ਧਾਰੇ ਆ ਸੋਰਠ ਮਹੱਲਾ ਪੰਜਵਾਂ ਜੀ ਜੰਤਰ ਸਤਿ ਸਕੇ ਕੀ ਸੋਹੀ ਸੰਤ ਸਹਾਈ ਆਪਣੇ ਸੇਵਕੀ ਆਪੇ ਰੱਖੇ ਪੂਰਨ ਭਈ ਵਡਾਈ ਪਾਰਬ੍ਰਮ ਪੂਰਾ ਮੇਰਾ ਨਾਮ ਗੁਰਪੂਰੈ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਹਾਉ ਅਨੰਦ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੇ ਜਿਉ ਬਾਰਕ ਪਿਤ ਮਾਤਾ ਸੋਰਠ ਮਹੱਲਾ ਪੰਜਵਾਂ कांड ਪਾਈ ਕਰਤਾਰੇ ਤਾਬ ਛੋੜ ਗਿਆ ਪਰਵਾਰੇ ਗੁਰਪੁਰ ਰਹਿ ਰੱਖੀ ਸ਼ਰਨ ਸੱਚੀ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਤ ਸਹਜ ਸੁਖ ਗਿਨ ਮੈਂ ਉਪਜੇ ਮਨ ਹੋਆ ਸਦਾ ਸੁਖ ਹਲ ਰਹਾਂ ਹਰ ਹਰ ਨਾਮ ਦੀਓ ਦਾਰੂ ਤਿੰਨ ਸਗਲਾ ਰੋਗ ਵਿਦਾਰੂ ਆਪਣੀ ਕਿਰਪਾ ਤਾਰੇ ਤਿੰਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਬਿਰਦ ਸੁਮਾਰਿਆ ਹਮਰਾ ਗੁਣ ਅਵਗੁਣ ਨ ਵਿਚਾਰਿਆ ਗੁਰ ਕਾ ਸ਼ਬਦ ਪੈਉ ਸਾਖੀ ਤਿੰਨ ਸਗਲੀ ਲਾਜ ਰੱਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈਜ ਰੱਖੀ ਬਿਲਾਵਨ ਮਹਲਾ 5 ਅਗੇ ਪਾਂਛੇ ਕੁਸਲ ਪਿਆ ਗੁਰ ਪੂਰੈ ਪੂਰੀ ਸਵ ਰਾਖੀ ਪਾਂ ਬ੍ਰਹਮ ਪ੍ਰਾਂ ਕੀ ਨੀ ਮਿਆ ਰਹਾ ਮਨ ਤਨ ਰਵ ਰਹਾ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸਾਤ ਸਹਜ ਆਨੰਦ ਗੁਣ ਗਾਹੀ ਦੂਤ ਦੁਇਟ ਸਾਂ ਹੋਏ ਖਿਆ ਗੁਣ ਅਬ ਗੁਣ ਪ੍ਰਭ ਕਾਚ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰਨਿਆ ਆਤਲ ਵਡਾਈ ਅਚੋਤਿਆ ਬਿਨਾਸੀ ਨਾਨਕ ਉਚਰੇ ਹਰ ਕੀ ਜਿਆ ਗੁਨ ਅਵ ਗੁਨ ਪ੍ਰਭ ਕਛ ਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਆਤਲ ਵਡਾਈ ਅਚੋਤਿਆ ਬਿਨਾਸੀ ਨਾਨਕ ਉਚਰੇ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ